ਜੀ ਸਰ, ਅੱਜ ਜਿਹੜਾ ਵਾ ਨਸ਼ੇ ਦੇ ਖਿਲਾਫ ਜਿਹੜੀ ਆ ਸਿਵਲ ਹਸਪਤਾਲ 'ਚ ਮੁਹਿੰਮ
ਅਸੀਂ ਇੱਕ ਨਸ਼ੇ ਦੇ ਖਿਲਾਫ ਅਭਿਆਨ ਸ਼ੁਰੂ ਕੀਤਾ ਹੈ। ਉਹਦੇ 'ਚ ਜਿੱਥੇ ਵੀ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਇਮੀਡੀਏਟ ਉੱਥੇ ਐਕਸ਼ਨ ਕਰਦੇ ਹਾਂ। ਅੱਜ ਇੱਥੇ ਸਿਵਲ ਹਸਪੀਟਲ 'ਚ ਕੋਈ ਇਨਫੋਰਮੇਸ਼ਨ ਮਿਲੀ ਕਿ ਕਿਸੇ ਨੇ ਕੋਈ ਮੂਵੀ ਬਣਾ ਕੇ ਤੇ ਕੁਝ ਜਿਹੜੇ ਆ ਡਰੱਗ ਵਾਲੇ ਐਡਿਕਟਡ ਬੰਦੇ ਇੱਥੇ ਘੁੰਮ ਰਹੇ ਆ, ਤਾਂ ਉਹ ਅਸੀਂ ਅੱਜ ਚਾਰ ਬੰਦੇ ਰਾਉਂਡ ਅਪ ਕੀਤੇ ਆ। ਉਹਨਾਂ ਦੀ ਵੈਰੀਫਿਕੇਸ਼ਨ ਕਰਾਂਗੇ ਕਿ ਕਿਸ ਹੱਦ ਤੱਕ ਇਹ ਨਸ਼ਾ ਜਿਹੜਾ ਕਿੱਥੋਂ ਲੈਂਦੇ ਆ, ਕੀ ਕਰਦੇ ਆ। ਤੇ ਅੱਜ ਅਸੀਂ ਆਪਣੀ ਫੋਰਸ ਦੇ ਨਾਲ ਜਿਹੜੇ ਡਰੱਗ ਨੂੰ ਲੈਣ ਵਾਲੇ ਜਿਹੜੇ ਨਸ਼ੇੜੀ ਹੈਗੇ ਆ, ਉਹਨਾਂ ਨੂੰ ਅਸੀਂ ਵੱਧ ਤੋਂ ਵੱਧ ਗ੍ਰਿਫਤਾਰ ਕਰਾਂਗੇ। ਜਿੱਥੇ ਵੀ ਸਾਨੂੰ ਮਿਲਦੇ ਆ, ਅਸੀਂ ਉਹਨਾਂ ਨੂੰ ਰਾਉਂਡ ਅਪ ਕਰਕੇ ਤੇ ਅਗਲੀ ਕਾਰਵਾਈ ਕਰਾਂਗੇ।
ਕੋਈ ਜਿਹੜੀਆਂ ਵਹੀਕਲ ਚੋਰੀ ਹੋਣ ਦੀਆਂ ਵੀ ਇੱਥੇ ਘਟਨਾਵਾਂ, ਸੂਚਨਾਵਾਂ ਸਾਹਮਣੇ ਆ ਰਹੀਆਂ, ਉਹਨਾਂ ਦੇ ਬਾਰੇ ਕੀ ਕਹਿਣਾ ਤੁਹਾਡਾ?
ਉਹਨਾਂ ਦੇ ਬਾਰੇ ਅਸੀਂ ਇੱਥੇ ਫੋਰਸ ਜਿਹੜੀ ਡਿਪਲਾਈ ਕਰਾਂਗੇ। ਸਾਡੇ ਕੋਲ ਆਲਰੇਡੀ ਇੱਥੇ 7 ਬੰਦੇ ਹੈਗੇ, ਉਹਨਾਂ ਨੂੰ ਅਸੀਂ ਕਰ ਦਿੱਤਾ ਹੈਗਾ। ਉਹ ਪੂਰੀ ਤਰ੍ਹਾਂ ਦੇ ਨਾਲ ਇੱਥੇ ਮੁਸਤੈਦ ਰਹਿਣਗੇ, ਕੋਈ ਐਸੀ ਘਟਨਾ ਨਹੀਂ ਆਉਂਦੀ ਜੀ।
ਸੱਤ ਬੰਦੇ।
ਹਾਂਜੀ।
ਇੰਚਾਰਜ ਕੌਣ ਨੇ ਹੁਣ?
ਇੰਚਾਰਜ ASI ਸਾਹਿਬ ਨੇ, ਉਹਨਾਂ ਦਾ ਨਾਮ ਮੈਂ ਪਤਾ ਕਰਦਾ ਕੀ ਹੈ।
कोई सर वीडियो वगैरह भी वायरल हुई है आज यहाँ पे?
ਵੀਡੀਓ ਇੱਕ ਹੋਈ ਸੀ, ਕੋਈ ਕਹਿੰਦੇ ਇੰਜੈਕਟ ਕਰ ਰਿਹਾ ਤੇ, ਲੇਕਿਨ ਉਹ ਦੇਖੀ ਹੈ ਮੈਂ, ਉਹਨੂੰ ਅਸੀਂ ਜਲਦੀ ਤੋਂ ਜਲਦੀ ਟਰੇਸ ਕਰਕੇ ਅਕਿਊਜ਼ਡ ਨੂੰ ਜਿਹੜਾ ਹੈਗਾ ਕਾਰਵਾਈ ਕਰਦੇ ਹਾਂ।
ਇੱਕ ਸਰ ਜਿਹੜਾ ਨਸ਼ੇ ਦਾ
ਹਾਂਜੀ, ਉਹ ਵੀ ਅਸੀਂ ਟਰੈਪ ਕਰਾਂਗੇ ਜੀ।
ਉਹ ਤਾਂ ਪਹਿਲਾਂ ਵੀ ਫੜਿਆ ਜੀ।
ਹਾਂਜੀ, ਉਹ ਵੀ ਟਰੈਪ ਕਰਦੇ ਹਾਂ, ਕੋਈ ਛੋਟੇ ਤੋਂ ਛੋਟਾ ਵੀ ਜਿਹੜਾ ਆਪਾਂ ਥੱਲੜੇ ਲੈਵਲ ਦੇ ਉੱਤੇ ਪਤਾ ਕਰਕੇ।
ਦੁਬਾਰਾ ਜਗ੍ਹਾ ਹੀ ਕਿਉਂ ਲੈਣ ਦੇ ਨੇ ਸਰ?